ਸੁਜਾਨਪੁਰ ਦੇ ਪਿੰਡ ਖੁਦਾਵਰ ਵਿੱਚ ਉਸ ਸਮੇਂ ਸਨਸਨੀ ਫੈਲ ਗਈ ਜਦੋਂ ਪਿੰਡ ਦੇ ਵਿੱਚ ਬਣੇ ਕਬਰਸਤਾਨ ਵਿੱਚ ਇੱਕ ਲਾਸ਼ ਦੇ ਹੱਥ ਪੈਰ ਬਾਹਰ ਦਿਖਾਈ ਦਿੱਤੇ ਅਤੇ ਕੁੱਤਿਆਂ ਵੱਲੋਂ ਇਸ ਲਾਸ਼ ਦੇ ਨਾਲ ਛੇੜਛਾੜੀ ਕੀਤੀ ਜਾ ਰਹੀ ਸੀ, ਜਿਸ ਦੇ ਕਾਰਨ ਸਥਾਨੀ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਅਤੇ ਇਸ ਦੇ ਚਲਦਿਆਂ ਉਹਨਾਂ ਨੇ ਪੁਲਿਸ ਨੂੰ ਸੂਚਿਤ ਕੀਤਾ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਕਬਰਸਤਾਨ ਹੈਗਾ ਐਵੇਂ। ਪਤਾ ਕਰਾਓ ਲੱਗ।
ਲਿਆ ਜਾ ਹੁਣ ਵੀਡੀਓ ਬਣਾ ਆਪਣੀ ਲੱਗੀ।
ਕਈ ਲੈ ਗਏ ਨਾ, ਇਹਨੂੰ ਪਹਿਲੋਂ ਨੱਪੋ ਇਹਨੂੰ।
ਇੱਕ ਮਿੰਟ, ਫੋਟੋ ਖਿੱਚ ਲੈਣ ਪਹਿਲਾਂ।
ਉੱਥੇ ਮੌਕੇ ਤੇ, ਠੀਕ ਠੀਕ।
ਚਲੋ ਠੀਕ ਹੈ ਜੀ, ਵੀਡੀਓ ਬਣਾ ਦੇ ਸਰ। ਇੱਧਰ ਆ ਸਰਪੰਚ, ਪਿੱਛੇ ਚੱਲ ਗਿਆ ਹੁਣ।
ਇਹਨਾਂ ਦੇ ਆ ਜਿਹੜੇ ਆ, ਇਹਨਾਂ ਦੇ ਵੀ, ਹੈਲੋ, ਇਹਨਾਂ ਦੇ ਨਾਲ ਪਾ ਨਾਂ ਨੂੰ ਸਾਰੇ ਸਾਰੇ ਨਾਂ ਲਿਖਣਾ।
ਆ ਲੈ ਲੈਣੇ ਸਰ, ਸਾਰੇ ਨੇ ਬਤਾਈਆਂ ਲਿਖੇ ਆ, ਹਾਜ਼ਰੀ ਪਾ ਦੇਣੇ ਸਾਰੇ।
ਲਿਖਿਆ ਵੀ।
ਇੱਥੇ ਕੋਲ ਨਾ ਲੱਗੇ ਮੋਤਬਰ ਹੈ ਨਾ।
ਕੋਈ ਨਹੀਂ ਆ। ਜਿਹੜੇ ਲਾਗੇ ਬੰਨੇ ਹੈਗੇ ਨਾ ਪਿੰਡ, ਵੈਰੀਫਾਈ ਕਰ ਲਾ।
ਇੱਧਰ ਸਰ ਕ੍ਰਿਸਚਨ ਵੀ ਆਉਂਦੇ ਆ,
ਇਸ ਤਰ੍ਹਾਂ ਭੇਜ ਕੇ ਗੁੱਜਰਾਂ ਦੇ ਡੇਰਿਆਂ ਫਿਰ ਪਤਾ ਕਰਾ ਲਓ।
ਉਹ ਪਿੰਡਾਂ ਦਾ ਗਰੀਬ ਮਾਤੜ ਕਿੰਨਾ ਕੁ ਪੁੱਟ ਲਾ, ਜਿੰਨਾ ਕੁ ਟੋਆ ਪੁੱਟਣ ਜੋਗਾ ਉਹਨੇ ਪੁੱਟੂਗਾ।
ਫਿਰ ਲਾਂਦੇ ਤਿੰਨ ਕੜੀਆਂ ਲਾ ਕੇ ਤਾਂ ਕੱਟੇ ਲਾਣੇ, ਫਿਰ ਇੰਨਾ ਇੰਨਾ ਇੰਨੀ ਇੰਨੀ ਕਵਰ ਹੁੰਦੀ ਜਿੰਨਾ ਮੂੰਹ ਆਦਮੀ ਦਾ ਤੇ ਪੈਰ ਆਦਮੀ।
ਹੈਲੋ, ਹਾਂਜੀ ਹਾਂਜੀ।
ਉਹਦੇ ਵਿੱਚ ਜੀ ਸਾਨੂੰ ਸਰਪੰਚ ਦਾ ਫੋਨ ਆਇਆ ਸੀ ਵੀ ਇੱਦਾਂ ਇੱਕ ਕਬਰਿਸਤਾਨ ਹੈ, ਉਹਦੇ ਵਿੱਚ ਇੱਕ ਬੋਡੀ ਜਿਹੜੇ ਜਿਵੇਂ ਉਹਦੀ ਮਿੱਟੀ ਜਿਵੇਂ ਕੁੱਤਿਆਂ ਵੱਲੋਂ ਪੁੱਟੀ ਗਈ ਅਤੇ ਉਹਦਾ ਹੱਥ 'ਤੇ ਇੱਕ ਥੋੜ੍ਹਾ ਜਿਹਾ ਪੈਰ ਬਾਹਰ ਆਇਆ। ਜਿਹੜਾ ਅਸੀਂ ਮੌਕੇ 'ਤੇ ਗਏ ਤਾਂ ਮੌਕਾ ਵੇਖਿਆ ਗਿਆ। ਜਿਹੜਾ ਇਹ ਪਿੰਡ ਦਾ ਕਬਰਸਤਾਨ ਹੈ, ਘੱਟੋ ਘੱਟ 5-7 ਪਿੰਡ ਲਾਗੇ ਵਾਲੇ ਗੁੱਜਰ ਭਾਈਚਾਰਾ ਅਤੇ ਕ੍ਰਿਸਚਨ ਭਾਈਚਾਰਾ ਦੋਵੇਂ ਇਹ ਕਬਰਸਤਾਨ ਵਰਤਦੇ ਨੇ। ਜਿਹੜਾ ਇਹ ਬੋਡੀ ਆ ਵੀ ਇਹ ਜਿਵੇਂ ਪੱਕੀ ਜਗ੍ਹਾ ਹੋਣ ਕਰਕੇ ਜ਼ਿਆਦਾ ਡੂੰਘੀ ਨਹੀਂ ਨੱਪੀ ਗਈ ਅਤੇ ਇਹ ਜਾਨਵਰ ਜਿਵੇਂ ਕੁੱਤਿਆਂ ਵੱਲੋਂ ਉਹਦਾ ਪੈਰ ਥੋੜ੍ਹਾ ਮਿੱਟੀ ਤੋਂ ਹਟਾਈ ਗਈ, ਜਿਹਦੇ ਕਰਕੇ ਹੱਥ ਤੇ ਪੈਰ ਬਾਹਰ ਆਇਆ ਹੈ। ਅਤੇ ਬਾਕੀ ਇਹਦੇ ਵਿੱਚ ਉਹਨਾਂ ਨੇ ਆਪਣੇ ਰੀਤੀ ਰਿਵਾਜ ਨਾਲ ਬੋਡੀ ਨੱਪੀ ਜਾਪ ਰਹੀ ਹੈ। ਚਿੱਟਾ ਕੱਪੜਾ ਵੀ ਬੋਡੀ ਦੇ ਉੱਤੇ ਵਲੇਟਿਆ ਹੋਇਆ ਸੀ ਅਤੇ ਹੋਰ ਵੀ ਜਿਹੜੇ ਆਪਣੇ ਪੱਥਰ ਵਗੈਰਾ ਲੱਗੇ ਹੋਏ ਸੀ। ਫਿਲਹਾਲ ਤਾਂ ਅਸੀਂ ਇਹਨਾਂ ਨੂੰ ਆਪਾਂ ਬੋਡੀ ਨੂੰ ਹੋਰ ਮਿੱਟੀ ਪਾ ਕੇ ਅਤੇ ਆਪਣਾ ਦੱਬਤਾ ਹੈ ਅਤੇ ਲਾਗੇ ਚਾਗੇ ਦੇ ਜਿਹੜੇ 5-7 ਪਿੰਡਾਂ ਦੇ ਜਿਹੜੇ ਬੰਦੇ ਇੱਥੇ ਕਬਰਸਤਾਨ 'ਚ ਆਉਂਦੇ ਨੇ, ਸਾਰਿਆਂ ਨੂੰ ਅਸੀਂ ਬੁਲਾ ਰਹੇ ਹਾਂ ਅਤੇ ਅਸੀਂ ਵੈਰੀਫਾਈ ਕਰ ਲਾਂਗੇ ਵੀ ਕਿਹਨਾਂ ਦੀ ਇਹ ਆਪਣੀ ਮਤਲਬ ਮੌਤ ਹੋਈ ਹੈ ਅਤੇ ਵੈਰੀਫਾਈ ਕਰਕੇ ਅਤੇ ਫਿਰ ਅਗਲੀ ਬਣਦੀ ਕਾਰਵਾਈ ਕਰ।